ਦੇਖੋ, ਹੁਣ ਕੋਈ ਆਮ ਆਦਮੀ ਨਹੀਂ ਰਹਿ ਗਿਆ। ਹੁਣ ਤਾਂ ਐਡੀ ਵੱਡੀ ਕਰਪਸ਼ਨ ਕਰ ਲਈ, ਜਦੋਂ ਕੇਜਰੀਵਾਲ ਹੀ ਜੇਲ੍ਹ 'ਚ ਚਲਾ ਗਿਆ ਤੇ ਦੂਜੇ ਪੰਜਾਬ ਵਾਲਿਆਂ ਦੀ ਇਨਕੁਆਇਰੀ ਚੱਲਦੀ ਪਈ ਐ, ਵੀ ਚਲੇ ਜਾਣਗੇ। ਇਸ ਕਰਕੇ ਹੁਣ ਲੋਕਾਂ ਨੂੰ ਸਮਝ ਆ ਗਈ ਹੁਣ ਆਮ ਆਦਮੀ ਕਿੱਥੋਂ ਇਹਨਾਂ ਲੱਭਣਾ। ਜਦੋਂ ਕੋਈ ਸਹਿਮਤੀ ਹੋਵੇ ਕਿ ਆਹ ਸਾਡੇ ਮੁੱਦੇ ਨੇ ਕਿਸਾਨੀ ਦੇ, ਖੇਤ ਮਜ਼ਦੂਰ ਦੇ, ਪੰਥ ਦੇ, ਪੰਜਾਬ ਦੇ, ਧਾਰਮਿਕ ਦਖਲਅੰਦਾਜ਼ੀ ਦੇ ਮੁੱਦੇ ਨੇ, ਜੇ ਤਾਂ ਤੁਹਾਡੀ ਦੂਜੀ ਧਿਰ ਉਹਦੇ ਤੇ ਕੋਈ ਸਹਿਯੋਗ ਵਾਲੀ ਗੱਲ ਕਰਦੀ ਹੈ, ਉਹਨਾਂ ਨੂੰ ਹੱਲ ਕਰਨ ਦੀ ਗੱਲ ਕਰਦੀ ਹੈ, ਫਿਰ ਤਾਂ ਅਲਾਇੰਸ ਹੋ ਸਕਦਾ।
ਸਾਡੇ ਨਾਲ ਇਸ ਵੇਲੇ ਮੌਜੂਦ ਹੈ ਦਲਜੀਤ ਸਿੰਘ ਚੀਮਾ, ਜੋ ਪਹਿਲੀ ਵਾਰੀ ਟਿਕਟ ਲੈ ਕੇ ਇੱਥੇ ਗੁਰਦਾਸਪੁਰ ਹਲਕੇ 'ਚ ਐਂਟਰੀ ਕੀਤੀ ਆ। ਚੀਮਾ ਸਾਹਿਬ, ਵਰਕਰਾਂ ਨੂੰ ਮਿਲਣ ਵਾਸਤੇ ਆਏ ਹੋ, ਪਹਿਲੀ ਵਾਰੀ ਆਏ ਹੋ, ਕਿੱਦਾਂ ਰਿਸਪੌਂਸ ਲੋਕਾਂ ਨੂੰ ਮਿਲਿਆ?
ਜੋ ਤੁਹਾਡੇ ਸਾਹਮਣੇ ਹੈ, ਜਦੋਂ ਦੇ ਅਸੀਂ ਇਸ ਹਲਕੇ ਦੇ ਵਿੱਚ ਐਂਟਰ ਕੀਤੇ ਆ ਮਜੀਠੀਆ ਸਾਹਿਬ ਤੇ ਮੈਂ, ਲਗਾਤਾਰ ਬਹੁਤ ਵੱਡਾ ਜੋਸ਼ ਸਾਰੇ ਆਗੂਆਂ ਦੇ ਵਿੱਚ, ਵਰਕਰਾਂ ਔਰ ਹੰਡਰਡ ਪਰਸੈਂਟ ਸਾਰਿਆਂ ਦੇ ਵਿੱਚ ਏਕਤਾ। ਤੁਸੀਂ ਸਟੇਜ ਤੇ ਵੀ ਦੇਖਿਆ ਔਰ ਜੋਸ਼ ਵੀ ਦੇਖ ਲਓ ਕਿ ਬੜੇ ਸ਼ਾਰਟ ਨੋਟਿਸ ਦੇ ਉੱਤੇ ਮੀਟਿੰਗ ਹੋਈ ਹੈ ਔਰ ਪੂਰੀ ਵੱਡੀ ਰੈਲੀ ਦਾ ਰੂਪ ਜਿਹੜੀ ਹੈ ਅੱਜ ਦੀ ਮੀਟਿੰਗ ਹੈ ਧਾਰ ਲਈ। ਇਹੀ ਉਤਸ਼ਾਹ ਹੈ ਲੋਕਾਂ ਦਾ ਔਰ ਬੜਾ ਵੱਡਾ ਭਰੋਸਾ ਪਾਰਟੀ ਨੇ ਦਿਖਾਇਆ ਸਾਰਿਆਂ ਦਾ ਧੰਨਵਾਦ।
ਤੁਸੀਂ ਕਿੱਦਾਂ ਵੇਖਦੇ ਹੋ ਆਮ ਆਦਮੀ ਪਾਰਟੀ ਜੋ ਆਮ ਆਦਮੀ ਕੈਂਡੀਡੇਟ ਦੇ ਕੈਂਡੀਡੇਟ ਅੱਜ ਐਮਐਲਏ ਵਜ਼ੀਰਾਂ ਦੇ ਰਹੀ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਹੁਣ ਕੋਈ ਆਮ ਆਦਮੀ ਨਹੀਂ ਰਹਿ ਗਿਆ। ਹੁਣ ਤਾਂ ਐਡੀ ਵੱਡੀ ਕਰਪਸ਼ਨ ਕਰ ਲਈ, ਜਦੋਂ ਕੇਜਰੀਵਾਲ ਹੀ ਜੇਲ੍ਹ 'ਚ ਚਲਾ ਗਿਆ ਤੇ ਦੂਜੇ ਪੰਜਾਬ ਵਾਲਿਆਂ ਦੀ ਇਨਕੁਆਇਰੀ ਚੱਲਦੀ ਪਈ ਐ, ਵੀ ਚਲੇ ਜਾਣਗੇ। ਇਸ ਕਰਕੇ ਹੁਣ ਲੋਕਾਂ ਨੂੰ ਸਮਝ ਆ ਗਈ ਹੁਣ ਆਮ ਆਦਮੀ ਕਿੱਥੋਂ ਇਹਨਾਂ ਲੱਭਣਾ।
ਇਹ ਜਿਹੜੇ ਮੁੱਦੇ ਤੁਹਾਡੇ ਕਿੱਦਾਂ ਦੇ ਮੁੱਦੇ ਰਹਿਣਗੇ ਚੋਣ ਲੜਨ ਵਾਲੇ?
ਦੇਖੋ, ਅਸੀਂ ਤਾਂ ਲੋਕਾਂ ਦੇ ਮੁੱਦੇ, ਕਿਸਾਨੀ ਦੇ ਮੁੱਦੇ, ਪੰਥ ਦੇ ਮੁੱਦੇ, ਪੰਜਾਬ ਦੇ ਮੁੱਦੇ, ਇਹੀ ਮੁੱਦੇ ਲੈ ਕੇ ਜਾਵਾਂਗੇ।
ਗੱਠਜੋੜ ਨੂੰ ਲੈ ਕੇ ਕਿੱਦਾਂ ਵੇਖਦੇ ਸਰ ਤੁਹਾਡਾ ਜਿਹੜਾ ਅਕਾਲੀ ਭਾਜਪਾ ਆ ਜਾਂਦੇ? ਸਰ, ਗੱਠਜੋੜ ਨੂੰ ਲੈ ਕੇ ਕਿੱਦਾਂ ਵੇਖਦੇ ਤੁਹਾਡਾ ਅਕਾਲੀ ਭਾਜਪਾ ਗੱਠਜੋੜ ਨਹੀਂ ਜਿੱਦਾਂ ਹੋਇਆ ਸਰ?
ਦੇਖੋ, ਗੱਠਜੋੜ ਹੁੰਦਾ ਉਦੋਂ ਜਦੋਂ ਕੋਈ ਸਹਿਮਤੀ ਹੋਵੇ ਕਿ ਆਹ ਸਾਡੇ ਮੁੱਦੇ ਨੇ ਕਿਸਾਨੀ ਦੇ, ਖੇਤ ਮਜ਼ਦੂਰ ਦੇ, ਪੰਥ ਦੇ, ਪੰਜਾਬ ਦੇ, ਧਾਰਮਿਕ ਦਖਲਅੰਦਾਜ਼ੀ ਦੇ ਮੁੱਦੇ ਨੇ। ਜੇ ਤਾਂ ਤੁਹਾਡੀ ਦੂਜੀ ਧਿਰ ਉਹਦੇ ਤੇ ਕੋਈ ਸਹਿਯੋਗ ਵਾਲੀ ਗੱਲ ਕਰਦੀ ਹੈ, ਉਹਨਾਂ ਨੂੰ ਹੱਲ ਕਰਨ ਦੀ ਗੱਲ ਕਰਦੀ ਹੈ, ਫਿਰ ਤਾਂ ਅਲਾਇੰਸ ਹੋ ਸਕਦਾ। ਪਰ ਜੇ ਕੋਈ ਸਾਡੀ ਗੱਲ ਮੰਨਣ ਨੂੰ ਇਨਕਾਰੀ ਨਹੀਂ ਤਾਂ ਸਾਡੇ ਵਾਸਤੇ ਤਾਂ ਪਹਿਲਾਂ ਮੁੱਦੇ ਆ, ਫਿਰ ਅਸੀਂ ਇਕੱਲੇ ਲੋਕਾਂ ਦੀ ਕਚਹਿਰੀ 'ਚ ਜਾ ਰਹੇ।
Bhagwant Mann ਕਹਿ ਰਹੇ ਅਕਾਲੀ ਨੂੰ ਕੈਂਡੀਡੇਟ ਨਹੀਂ ਮਿਲਦੇ ਵੀ ਬਾਹਰੋਂ ਲਿਆ ਰਹੇ, ਬਾਕੀ
ਦੇਖੋ, ਅਕਾਲੀਆਂ ਦੇ ਦੇਖ ਲਓ ਵੀ ਕਿੱਥੋਂ ਆਏ ਆ ਤੇ ਇਹਨਾਂ ਦੇ ਦੇਖ ਲਓ। ਇਹਨੂੰ ਪੁੱਛੋ ਨਾ ਵੀ ਜਿਹੜਾ ਕੱਲ੍ਹ ਜਲੰਧਰੋਂ ਲੈ ਕੇ ਗਿਆ, ਇਹ ਕਿੱਥੋਂ ਆਇਆ ਲੈ ਕੇ ਆਇਆ, ਫਿਰ ਇਹੀ ਮੈਂ ਕਹਿ ਰਿਹਾ, ਜਦੋਂ ਬਾਈ ਇਲੈਕਸ਼ਨ ਸੀ ਤੇ ਕਾਂਗਰਸ ਤੋਂ ਲੈ ਕੇ ਆਇਆ ਸੀ, ਉਹ ਹੁਣ ਅੱਗੇ ਬੀਜੇਪੀ 'ਚ ਚਲਾ ਗਿਆ।
ਤੁਹਾਡਾ ਹੀ ਲੈ ਗਏ ਆ।
ਚਲੋ।
ਇਹ ਸਨ ਦਲਜੀਤ ਸਿੰਘ ਚੀਮਾ, ਜੋ ਪਹਿਲੀ ਵਾਰੀ ਗੁਰਦਾਸਪੁਰ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰੀ ਗੁਰਦਾਸਪੁਰ ਚ ਆਏ ਤੇ ਉਹਨਾਂ ਨੇ ਆਪਣੀ Punjab Tak ਨਾਲ ਗੱਲਬਾਤ ਕਰਦੇ ਦੱਸਿਆ ਵੀ ਉਹ ਆਪਣੇ ਇੱਥੇ ਉਹਨਾਂ ਦਾ ਕੋਈ ਧੜੇਬੰਦੀ ਨਹੀਂ ਤੇ ਉਹ ਵੱਡੀ ਗਿਣਤੀ ਨਾਲ ਇੱਥੋਂ ਲੀਡ ਨਾਲ ਚੋਣ ਜਿੱਤਣਗੇ। Punjab Tak ਲਈ ਗੁਰਦਾਸਪੁਰ ਤੋਂ ਵਿਸ਼ੰਬਰ ਬਿੱਟੂ।